ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰਨ ਦੇ ਲਈ ਪਹੁੰਚੇ ਆ ਪਿੰਡ ਆਸਾ ਬੁੱਟਰ, ਬਾਈ ਕੱਤਰ ਦੇ ਕੋਲੇ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ। ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਬਾਈ ਕੋਲੇ ਸੇਲ ਵਾਲੇ ਆ ਤੇ ਇੱਕ ਦੋਸਤੋ ਜਿਹੜੀ ਬਾਈ ਦੀ ਕੋਟੜੇ ਮੇਲੇ ਤੋਂ ਪਹਿਲਾ ਸਥਾਨ ਹਾਸਲ ਕੀਤਾ ਝੋਟੀ, ਤੁਹਾਨੂੰ ਕੱਟੀ ਉਹ ਵੀ ਵਿਖਾ ਦੇਣੀ ਆ। ਇੱਕ ਗੱਭਣ ਨੀਲੀ ਰਾਵੀ ਦੂਜਾ ਸੂਆ ਤੇ ਇਸ ਤੋਂ ਇਲਾਵਾ ਇੱਕ ਗ੍ਰੇਡਡ ਪਹਿਲਾ ਸੂਆ ਝੋਟੀ ਆ ਦੋਸਤੋ, ਇਹਦੇ ਬਾਰੇ ਵੀ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਵਿਖਾਉਣੇ ਆ ਦੋਸਤੋ ਤੁਹਾਨੂੰ ਕੱਟੀ, ਵੇਖੋ ਨਿਗਾਹ ਮਾਰੋ ਦੋਸਤੋ, ਕੋਟੜੇ ਮੇਲੇ ਦੀ ਚੈਂਪੀਅਨ ਪਹਿਲਾ ਸਥਾਨ ਹਾਸਲ ਕੀਤਾ ਦੋਸਤੋ। ਬਹੁਤ ਸੋਹਣੀ ਖੜਨੀ ਖੁੜਨੀ ਹੈ ਦੋਸਤੋ, ਜੇ ਗੱਲ ਕਰੀਏ ਨਾ, ਨਿਗਾਹ ਮਾਰੋ ਇੱਕ ਵਾਰੀ, ਜਾਣਕਾਰੀ ਬਾਈ ਤੋਂ ਲੈਨੇ ਆ, ਆਓ। ਠੀਕ ਆ, ਪਹਿਲੇ ਸਥਾਨ ਤੇ ਆਈ ਆ।
ਹਾਂਜੀ।
ਠੀਕ ਆ, ਕਿਹੜੇ ਬੁੱਲ ਦੀ ਧੀ ਆ ਬਈ ਇਹ?
ਇਹ ਡਾਇਮੰਡ ਦੀ ਹੈ ਜੀ।
ਡਾਇਮੰਡ ਬੁੱਲ ਦੀ। ਠੀਕ ਆ, ਤੇ ਮਦਰ ਵਾਲੇ ਪਾਸਿਓਂ ਬਈ?
ਮਦਰ ਵਾਲੇ ਪਾਸਿਓਂ ਮਦਰ ਦਾ ਪਤਾ ਨਹੀਂ ਆਪਾਂ ਨੂੰ ਕਿਹੜੇ ਸੀਮਨ ਦੀ ਸੀ।
ਠੀਕ ਆ, ਵੈਸੇ ਆਪਣੇ ਘਰ ਦੀ ਮੱਝ ਦੀ ਆ।
ਹਾਂਜੀ, ਹਾਂਜੀ।
ਠੀਕ ਆ, ਯਾਨੀ ਕਿ ਇਹ ਆਪਾਂ ਮੇਲੇ ਤੇ ਪਾਈ ਸੀ, ਪਹਿਲਾ ਸਥਾਨ ਹਾਸਲ ਕੀਤਾ।
ਮਾਣੇ ਵੀ ਇਹਨੇ ਚੌਥਾ ਨੰਬਰ ਜਿੱਤਿਆ ਹੋਇਆ ਪਿਆ ਪਿਛਲੀ ਸਾਲ ਧਨੌਲੇ ਤੋਂ ਚਾਰ।
ਠੀਕ ਆ, ਯਾਨੀ ਹੁਣ ਇਹਨੇ ਪਹਿਲਾ ਸਥਾਨ ਖੀਰੀਆਂ ਬੱਚਿਆਂ ਦੇ ਵਿੱਚੋਂ।
ਸਾਲ ਵਾਲਿਆਂ ਚੋਂ ਹੀ।
ਹਾਂਜੀ?
ਸਾਲ ਵਾਲਿਆਂ ਚੋਂ।
ਸਾਲ ਵਾਲਿਆਂ ਚੋਂ ਖੀਰਿਆਂ 'ਚ ਹੀ ਹੋ ਗਿਆ।
ਹਾਂ, ਹਾਂ।
ਠੀਕ ਆ, ਲਓ ਬਈ, ਇਹ ਉਮਰ ਕਿੰਨੀ ਆ ਬਈ ਇਹਦੀ?
ਇਹਦੀ 11.5 ਮਹੀਨੇ ਬਾਈ।
11.5। ਲਓ ਬਈ, ਚੈੱਕ ਕਰੋ ਤੁਸੀਂ ਕੱਟੀ ਦੀ ਨਾ ਬਾਡੀ ਬਣਤਰ, ਜੇ ਗੱਲ ਕਰੀਏ ਟੌਪ ਦੇ ਨਗੀਨੇ ਆ। ਇਹ ਗੱਲ ਨਹੀਂ ਕੱਲੀ ਇਹੀ ਝੋਟੀ ਸੋਹਣੀ ਆ, ਵਪਾਰ ਲਾਈਨ ਦੇ ਵਿੱਚ ਵੀ ਬਾਈ ਕੋਲੇ ਨਾ ਇੱਕ ਤੋਂ ਇੱਕ ਨਗ ਹੁੰਦਾ ਦੋਸਤੋ। ਨਿਗਾਹ ਤੁਹਾਨੂੰ ਮਰਾ ਦਿੰਨੇ ਆ। ਆਹ ਜਾਨਵਰ ਬਾਈ ਦੇ ਵਪਾਰ ਲਾਈਨ 'ਚ ਆ ਤੇ ਆਹ ਘਰੇ ਝੋਟੀਆਂ ਖੜੀਆਂ, ਨਿਗਾਹ ਮਾਰੋ ਇੱਕ ਵਾਰੀ, ਦੇਖ ਸਕਦੇ ਆ। ਬਾਕੀ ਨਾ ਇਸ ਘਰ ਦੇ ਵਿੱਚੋਂ ਜੇ ਗੱਲ ਕਰੀਏ, ਵੀਡੀਓ ਕਵਰ ਆਪਾਂ ਬਹੁਤ ਜ਼ਿਆਦਾ ਕੀਤੀਆਂ ਤੇ ਨਗ ਚੰਗੇ ਹੀ ਹੁੰਦੇ ਆ ਦੋਸਤੋ। ਇਹਨਾਂ ਨਗਾਂ ਦੀ ਜੇ ਗੱਲ ਕਰੀਏ, ਤੁਹਾਨੂੰ ਜਾਣਕਾਰੀ ਲੈ ਦਿੰਨੇ ਆ। ਬਾਈ ਕਤਰੇ ਦੀ ਜੇ ਗੱਲ ਕਰੀਏ, ਆ ਸਾਹਮਣੇ ਨੀਲੀ ਰਾਵੀ ਖੜੀ ਆ, ਇਹ ਗੱਭਣ ਆ ਹਨਾ?
ਹਾਂਜੀ, ਹਾਂਜੀ।
ਠੀਕ ਆ, ਕਿੰਨਵਾਂ ਸੂਆ ਸੂਣਾ ਬਈ ਇਹਨੇ?
ਦੂਜਾ ਸੂਆ ਸੂਗੀ ਜੀ।
ਠੀਕ ਆ, ਦੂਜਾ ਸੂਆ ਸੂਗੀ। ਕਿੰਨੇ ਦਿਨ ਲੈ ਜੂਗੀ ਬਾਈ?
ਹਫ਼ਤਾ ਲੈ ਜੂਗੀ ਜੀ।
ਹਫ਼ਤੇ ਦੇ ਲਗਭਗ ਲੈ ਜੂਗੀ।
ਹਾਂਜੀ।
ਠੀਕ ਆ, ਤੇ ਦੁੱਧ ਦੀ ਕਪੈਸਿਟੀ ਕੀ ਆ ਬਾਈ ਇਹਦੀ?
11 ਤੋਂ 12 ਕਿਲੋ ਦੁੱਧ ਦਿੱਤਾ ਜੀ ਪਹਿਲੇ ਦਿਨ।
ਠੀਕ ਆ, 11-12 ਕਿਲੋ।
ਹਾਂਜੀ।
ਕੋਈ ਸੀਮਨ ਵਾਲੇ ਪੱਖ ਤੋਂ ਲੱਗੇ ਦਾ ਪਤਾ ਹੋਵੇ ਬਾਈ?
ਨਹੀਂ, ਆਪਾਂ ਨੂੰ ਨਹੀਂ ਪਤਾ।
ਠੀਕ ਆ, ਯਾਨੀ ਕਿ ਇਹ ਆਪਣੇ ਕੋਲੇ ਆਈ ਆ।
ਹਾਂ, ਹਾਂ।
ਠੀਕ ਆ, ਦੂਜਾ ਸੂਆ ਸੂਣਾ। ਲਓ ਬਈ, ਦੂਜਾ ਸੂਆ ਸੂਣਾ। ਹਵਾਨੇ ਦੀ ਗੱਲ ਕਰੀਏ ਨਾ, ਬਾਈਆਂ ਦਾ ਆਪਣੇ ਕੋਲੇ ਆਈ ਆ, ਹਵਾਨਾ ਸੋਹਣਾ ਤਿਆਰ ਸੀਗਾ, ਥੋੜਾ ਜਿਹਾ ਨਾ ਓਪਰੇ ਥਾਂ ਦਾ ਕਰਕੇ ਹਵਾਨਾ ਥੋੜਾ ਜਿਹਾ ਚੱਕਿਆ ਹੋਇਆ। ਚੈੱਕ ਕਰੋ, ਬਹੁਤ ਸੋਹਣਾ ਹਵਾਨਾ ਦੋਸਤੋ। ਬਾਕੀ ਫੇਸ ਚੈੱਕ ਕਰੋ, ਪੂਰੇ ਮੱਥੇ ਦੇ ਵਿੱਚ ਪਟਾ, ਸਿੰਗ ਕੁਆਲਿਟੀ ਚੈੱਕ ਕਰ ਸਕਦੇ ਆ ਤੇ ਚਾਰੇ ਪੈਰ ਚਿੱਟੇ, ਪੂਛ ਉੱਪਰ ਤਾਈਂ ਦੇਖ ਸਕਦੇ ਆ। ਹਫ਼ਤੇ ਦੇ ਲਗਭਗ ਲੈ ਜੂ ਹਨਾ ਬਾਈ?
ਹਾਂਜੀ।
ਠੀਕ ਆ, ਲੈ ਵੀ ਤੋਰ ਕੇ ਕਰੀ ਨਾ ਗੇੜਾ ਕਢਵਾ ਦਈਏ ਇਹਦਾ।
ਠੀਕ ਹੈ।
ਸੋਹਣੇ ਜਾਨਵਰ ਆ, ਜਿੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਬਾਕੀ ਕੋਈ ਲਿੱਸੀ ਲਾਵੀਂ, ਸੋਹਣੀ ਝੋਟੀ ਆ, ਦੂਜਾ ਸੂਆ ਸੂਣਾ, ਸੋਹਣਾ ਢਾਂਚਾ। ਜਿਹੜੇ ਵੀਰ ਨੀਲੀ ਰਾਵੀ ਦੇ ਸ਼ੌਕੀਨ ਆ ਨਾ, ਤੇ ਸ਼ੌਂਕ ਬਾਈ ਨੂੰ ਵੀ ਨੀਲੀ ਰਾਵੀ ਦਾ ਹੈਗਾ, ਦੇਖ ਸਕਦੇ ਆ।
ਬਹੁਤ ਸੋਹਣੀ ਝੋਟੀ ਆ। ਇਹ ਗੱਲ ਨਹੀਂ ਵੀ ਤੁਸੀਂ ਇੱਥੇ ਆਓਗੇ ਤੁਹਾਡੇ ਪਸੰਦ ਨਹੀਂ ਆਉਣੀ। ਬਾਕੀ ਇਹ ਗੱਲ ਨਹੀਂ ਵੀ ਜਿੱਥੋਂ ਜਾਨਵਰ ਪਸੰਦ ਆ ਜੇ ਨਾ, ਉੱਥੋਂ ਲੈ ਆਉਣਾ, ਦੂਰ ਨੇੜਾ ਨਹੀਂ ਬਾਈ ਵੇਂਹਦਾਗਾ। ਇੱਕ ਵਾਰੀ ਬਈ ਆਪਾਂ ਕਿੱਧਰਲੇ ਪਾਸੇ ਗਏ ਸੀ ਏਰੀਏ 'ਚ ਆਪਾਂ?
ਆਪਾਂ ਮਲੋਟ ਟੱਪ ਕੇ ਗਏ ਸੀ, ਦਾਨੇ ਵਾਲਾ ਪਿੰਡ ਖੂਈਆਂ ਕੋਲੇ।
ਠੀਕ। ਠੀਕ ਆ। ਲਓ ਵੀ ਇੰਨੀ ਇੰਨੀ ਵਾਰ ਤੋਂ ਬਾਈ ਕੋਲੇ ਨਾ ਜਾਨਵਰ ਜੇ ਕੋਈ ਪਸੰਦ ਆ ਜੇ, ਉੱਥੇ ਵੀਡੀਓ ਵੇਖ ਕੇ ਗਏ ਸੀ ਹਨਾ ਬਾਈ?
ਹਾਂਜੀ।
ਠੀਕ ਆ, ਉਹਦੀ ਆਪਾਂ ਬਕਾਇਦਾ ਆਪਣੇ ਚੈਨਲ ਤੇ ਵੀਡੀਓ ਹੀ ਪਾਈ ਸੀ ਹਨਾ?
ਹਾਂਜੀ।
ਠੀਕ ਆ। ਤੇ ਇਹਦੇ ਰੇਟ ਦੀ ਗੱਲ ਕਰੀਏ ਬਾਈ, ਇਹਦਾ ਰੇਟ ਕੀ ਕਰ ਦਿਆਂਗੇ?
ਰੇਟ 1,40,000 ਹੈ।
1,40,000, ਕੋਈ ਮਾਣ ਤਾਨ ਹੋ ਜਾਊਗਾ ਹਨਾ ਬਾਈ?
ਹਾਂਜੀ ਹਾਂਜੀ।
ਠੀਕ ਆ। ਲਓ ਬਈ, 1,40,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜੂ। ਹਵਾਨਾ ਤੁਹਾਨੂੰ ਕਰਮ ਵਾਲੀ ਦਾ ਦੁਬਾਰੇ ਫੇਰ ਨਿਗਾਹ ਮਰਾਉਣੇ ਆ, ਦੇਖ ਸਕਦੇ ਹੋ। ਸੋਹਣਾ ਹਵਾਨਾ। ਬਾਕੀ ਦੋਸਤੋ ਜਿਵੇਂ ਜਿਵੇਂ ਤਿਆਰ ਹੋਣਾ ਨਾ ਝੋਟੀ ਨੇ, ਸਹੀ ਗੱਲ ਆ, ਤੇ ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ।
ਬਾਕੀ ਗਾੜੀ ਤੇ ਬਹੁਤ ਆ।
ਵਾਕਈ ਦੋਸਤੋ ਤੁਹਾਨੂੰ ਹਵਾਨਾ ਨਿਗਾਹ ਮਰਾਉਣੇ ਆ, ਦੇਖ ਸਕਦੇ ਆ। ਮਾੜਾ ਪਿੱਛੇ ਕਰੀਂ ਬਈ ਕੱਤੜ, ਚੈੱਕ ਕਰੋ। ਗੈਪ ਸਾਈਜ਼ ਬਹੁਤ ਜ਼ਿਆਦੇ ਆ, ਥੋੜਾ ਕੈਮਰੇ ਤੋਂ ਘਬਰਾਉਂਦੀ ਆ। ਵੈਸੇ ਜੇ ਗੱਲ ਕਰੀਏ ਨਾ, ਕਰਮ ਵਾਲੀ ਸੀਲ ਸਾਊ ਆ, ਐਡੀ ਗੱਲ ਨਹੀਂ ਕੋਈ। ਦੇਖ ਸਕਦੇ ਆ। ਠੀਕ ਆ ਬਾਈ, ਕੋਈ ਗੱਲ ਨਹੀਂ। ਤੇ ਇਸ ਤੋਂ ਅੱਗੇ ਬਈ ਆਹ ਝੋਟੀ ਦੀ ਗੱਲ ਕਰੀਏ, ਕਿੰਨਵਾਂ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਹੈ ਜੀ।
ਠੀਕ ਆ, ਪਹਿਲਾ ਸੂਆ ਸੂਈ ਆ।
ਹਾਂਜੀ।
ਠੀਕ ਆ, ਕਿੰਨੇ ਦਿਨ ਹੋ ਗਏ ਬਾਈ ਕੱਤਰ ਇਹਨੂੰ ਸੂਈ ਨੂੰ?
ਇਹਨੂੰ 20 ਦਿਨ ਹੋ ਗਏ ਸੂਈ ਨੂੰ ਜੀ।
20 ਦਿਨ ਹੋ ਗਏ। ਕਿੰਨਾ ਦੁੱਧ ਤਿਆਰ ਆ ਬਾਈ?
10 ਕਿਲੋ ਦੁੱਧ ਆ ਜੀ।
10 ਕਿਲੋ ਦੁੱਧ ਤਿਆਰ ਆ। ਬੱਚਾ?
ਬੱਚਾ ਕੱਟਾ ਜੀ।
ਕੱਟੇ ਨੂੰ ਜਨਮ ਦਿੱਤਾ।
ਹਾਂਜੀ।
ਠੀਕ ਆ। ਲਓ ਵੀ ਪਹਿਲਾ ਸੂਆ ਸੂਈ ਆ, 20 ਦਿਨ ਹੋ ਗਏ ਤੇ 10 ਕਿਲੋ ਦੁੱਧ ਤੁਸੀਂ ਇੱਥੇ ਚੋ ਕੇ ਲਿਜਾ ਸਕਦੇ ਆ। ਥਣ ਵੇਖੋ, ਬਹੁਤ ਸੋਹਣਾ ਥਣ ਆ, ਗੈਪ ਸਾਈਜ਼ ਠੀਕ ਆ।
ਚਵਾਈ ਚੁਈ ਦੀ ਇੱਕ ਨੰਬਰ।
ਬਾਕੀ ਬਾਈਆਂ ਦਾ ਚਵਾਈ ਚੂਈ ਦੀ ਇੱਕ ਨੰਬਰ ਆ, ਤੁਹਾਨੂੰ ਜੱਜਮੈਂਟ ਕਰਾ ਦਿੰਦੇ ਆ, ਦੇਖ ਸਕਦੇ ਆ। ਗੈਪ ਸਾਈਜ਼ ਦੀ ਗੱਲ ਕਰੀਏ, ਬਹੁਤ ਸੋਹਣਾ ਗੈਪ ਸਾਈਜ਼ ਆ। ਕੱਟੇ ਨੂੰ ਜਨਮ ਦਿੱਤਾ, ਮੱਥੇ ਦੇ ਵਿੱਚ ਬੱਲ ਤੇ ਅੱਖਾਂ 'ਚ ਦੋਵਾਂ 'ਚ ਜਵਾਬ ਹੈਗਾ। ਸਿੰਗ ਚੈੱਕ ਕਰ ਸਕਦੇ ਆ, ਹੈ ਕੁੰਡਾ ਹੀ ਪਰ ਥੋੜਾ ਜਿਹਾ ਖੁੱਲਾ। ਸੂਹ ਤੇ ਨਿਸ਼ਾਨ ਹੈਗਾ, ਪੂਛ ਅੱਧ ਤਾਈਂ ਚਿੱਟੀ ਆ। ਲੈ ਵੀ ਕੱਤਰ ਇਹਨੂੰ ਵੀ ਖੋਲ ਕੇ ਨਾ ਇੱਕ ਵਾਰੀ ਗੇੜਾ ਕਢਵਾ ਦੀ। 20 ਦਿਨਾਂ ਦੀ ਸੂਈ ਆ, ਹਵਾਨੇ ਨੂੰ ਸਾਫ ਸੁਥਰੀ ਆ, ਸੀਲ ਸਾਊ ਆ ਬਾਈਆਂ ਦਾ। ਭਾਵੇਂ ਤੁਸੀਂ ਇੱਥੇ 2 ਟਾਈਮ 3 ਟਾਈਮ ਚਵਾਈ ਕਰਕੇ ਲੈ ਲਓ ਜੀ। 10 ਕਿਲੋ ਇਸ ਵਕਤ ਦੁੱਧ ਤਿਆਰ ਆ। ਝੋਟੀ ਸਾਫ ਸੁਥਰੀ ਆ, ਪਹਿਲਾ ਸੂਆ ਸੂਈ ਆ, ਦੇਖ ਸਕਦੇ ਹੋ। ਲੈ ਚੱਲ।
ਇਹ ਜਾਨਵਰ ਸੀ ਜਿਹੜੇ, ਜੇ ਗੱਲ ਕਰੀਏ ਨਾ, ਬਾਈ ਕੋਲੇ ਦੋ ਸੇਲ ਵਾਲੇ ਸੀ ਤੇ ਇਹ ਝੋਟੀ ਦੀ ਗੱਲ ਕਰ ਲਈਏ, ਕੱਟੀ ਦੀ, ਇਹ ਪਰ ਸੇਲ ਨਹੀਂ, ਤੁਹਾਨੂੰ ਵਿਖਾਈ ਆ ਵੀ ਬਾਈ ਦਾ ਸ਼ੌਂਕ ਆ ਵੀ ਚੰਗੇ ਜਾਨਵਰ ਰੱਖਣ ਦਾ ਘਰੇ ਵੀ। ਤੇ ਬਾਈ ਇਹਦੀ ਗੱਲ ਕਰੀਏ ਝੋਟੀ ਸੂਈ ਸਵਾਈ ਦੀ, ਇਹਦਾ ਰੇਟ ਕੀ ਕਰਾਂਗੇ?
ਇਹਦਾ 85,000 ਜੀ।
85,000। ਕੋਈ ਥੋੜਾ ਬਹੁਤਾ ਮੌਕੇ ਤੇ ਇਹ ਚੋਂ ਵੀ ਮਾਣ ਤਾਨ ਕਰਦੇ ਆ?
ਹਾਂਜੀ।
ਠੀਕ ਆ, ਲਓ ਵੀ 85,000 ਰੁਪਏ ਇਹਦਾ ਰੇਟ ਆ ਤੇ ਮੌਕੇ ਤੇ ਮਾਣ ਤਾਨ ਹੋ ਜੂ। ਇਹਦਾ ਰੇਟ ਜੇ ਗੱਲ ਕਰੀਏ ਨੀਲੀ ਰਾਵੀ ਗੱਭਣ ਦਾ 1,40,000, ਮਾਣ ਤਾਨ ਇਹ ਚੋਂ ਵੀ ਹੋ ਜੂ। ਦੋਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਨੰਬਰ ਸਕਰੀਨ ਤੇ ਆ। ਪਿੰਡ ਆਸਾ ਬੁੱਟਰ ਤੇ ਜ਼ਿਲ੍ਹਾ ਹੈਗਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਹੈ ਇਸ ਪਿੰਡ ਨੂੰ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।